ਬ੍ਰਹਮ ਗਿਆਨੀ ਸੀ ਜਿਹੜੇ ਟੱਲੇਵਾਲ ਵਾਲੇ ਮਹਾਂਪੁਰਸ਼ ਸੀਗੇ, ਪਿਛਲੇ ਦਿਨਾਂ ਦੇ ਵਿੱਚ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਸੀ। ਤੇ ਪ੍ਰਧਾਨ ਜੀ ਅੱਜ ਉਹਨਾਂ ਦੇ ਇੱਥੇ ਸਥਾਨ ਤੇ ਆ ਕੇ ਉਹਨਾਂ ਨੂੰ ਸ਼ਰਧਾ ਸਮਰਪਿਤ ਕਰਨ ਲਈ ਸਪੈਸ਼ਲੀ ਆਏ ਸੀਗੇ। ਆਪਦੇ ਸਾਰੇ ਰੁਝੇਵਿਆਂ ਨੂੰ ਛੱਡ ਕੇ ਉਹਨਾਂ ਨੇ ਇਹ ਕਿਹਾ ਸੀ ਵੀ ਮੈਂ ਮਹਾਂਪੁਰਸ਼ਾਂ ਦੇ ਸਥਾਨ ਤੇ ਜਾ ਕੇ ਉਹਨਾਂ ਨੂੰ ਸ਼ਰਧਾ ਸਮਰਪਿਤ ਕਰਕੇ ਆਉਣੀ ਆ। ਅੱਜ ਉਸੇ ਕਰਕੇ ਅੱਜ ਉਹ ਇੱਥੇ ਆ ਗੁਰੂ ਘਰ ਆ ਕੇ ਮਹਾਂਪੁਰਸ਼ਾਂ ਨੂੰ ਸ਼ਰਧਾ ਸਮਰਪਿਤ ਕਰਕੇ ਗਏ।
ਹਾਂਜੀ। ਇੱਕ ਸਰ, ਤੁਸੀਂ ਇਸ ਮੁੱਦੇ ਨੂੰ ਕਿਵੇਂ ਦੇਖਦੇ ਹੋ ਜੀ, ਜਿਹੜਾ ਸਰੇਆਮ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤੇ ਜਾਂਦੇ ਨੌਜਵਾਨਾਂ ਨੂੰ, ਹਨਾ?
ਦੇਖੋ, ਗੱਲ ਪਤਾ ਕੀ ਹੈ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨਾਂ ਦੀ ਕੋਈ ਨਹੀਂ ਹੈ ਪੰਜਾਬ ਦੇ ਵਿੱਚ। ਥਾਂ ਥਾਂ ਤੇ ਲੁੱਟਾਂ ਖੋਹਾਂ ਹੋਈ ਜਾਂਦੀਆਂ ਨੇ, ਥਾਂ ਥਾਂ ਤੇ ਕਤਲ ਹੋਈ ਜਾਂਦੇ ਨੇ। ਬਲਕਿ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਵਾਸੀ ਆ, ਉਹ ਹਰ ਇਸ ਵੇਲੇ ਡਰਿਆ ਹੋਇਆ, ਪਤਾ ਨਹੀਂ ਕਿੱਥੇ ਕਿਸੇ ਨਾਲ ਕੀ ਵਾਪਰ ਜੇ। ਇਸ ਕਰਕੇ ਜਦੋਂ ਜਿਹੜਾ ਇੱਥੋਂ ਦਾ ਰਾਜਾ ਹੈਗਾ, ਇੱਥੋਂ ਦਾ ਸ਼ਾਸਕ ਆ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈਗਾ, ਉਹ ਤਾਂ ਸ਼ਰਾਬ ਦੇ ਨਸ਼ੇ ਦੇ ਵਿੱਚ ਰਹਿੰਦਾ ਹੈਗਾ, ਉਹਨੂੰ ਤਾਂ ਪੰਜਾਬ ਦੀ ਕੋਈ ਫਿਕਰ ਹੀ ਨਹੀਂ ਹੈ ਨਹੀਂਗਾ। ਜਦੋਂ ਮੁੱਖ ਮੰਤਰੀ ਨੂੰ ਪੰਜਾਬ ਦਾ ਕੋਈ ਫਿਕਰ ਨਹੀਂ, ਤਾਂ ਪੰਜਾਬ ਕਿਵੇਂ ਸੁਰੱਖਿਅਤ ਰਹੂਗਾ? ਤੁਸੀਂ ਆਪ ਅੰਦਾਜ਼ਾ ਲਓ।
ਹਾਂਜੀ। ਸਰ, ਕੀ ਕਹਿਣਾ ਚਾਹੋਗੇ, ਅੱਜ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਪਿੰਡ ਟੱਲੇਵਾਲ ਆਏ ਸੀਗੇ, ਹਨਾ? ਸੰਤ ਮਹਾਂਪੁਰਸ਼ ਜੀ ਜਿਹੜੇ ਸੱਚਖੰਡ ਜਾ ਬਿਰਾਜੇ ਸੀਗੇ, ਉਹਨਾਂ ਕਰਕੇ ਤੁਸੀਂ ਵੀ ਆਏ ਹੋ, ਕੀ ਕਹਿਣਾ ਚਾਹੋਗੇ?
ਪਾਵਨ ਗੁਰਬਾਣੀ ਦਾ ਅਟੱਲ ਫੈਸਲਾ ਹੈ, ਸੇਵਾ ਕੋ ਹੈ ਦੋਇ ਭਲੇ, ਏਕ ਸੰਤ ਏਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਹੀ ਪਾਵੇ ਨਾਮ। ਸ੍ਰੀਮਾਨ ਸੰਤ ਬਾਬਾ ਕਰਨੈਲ ਸਿੰਘ ਜੀ ਕੈਨੇਡੀਅਨ ਟੱਲੇਵਾਲ ਵਾਲੇ, ਜਿਹੜੇ ਵਿੱਦਿਆ ਦੇ ਖੇਤਰ ਵਿੱਚ ਵੱਡੀਆਂ ਸੇਵਾਵਾਂ ਨੇ, ਗੁਰੂ ਨਾਨਕ ਮਹਾਰਾਜ ਜੀ ਦੇ ਚਲਾਈ ਲੰਗਰ ਪ੍ਰਥਾ ਦੇ ਲੰਗਰਾਂ ਦੀਆਂ ਵੱਡੀਆਂ ਸੇਵਾਵਾਂ ਨੇ, ਸੱਚਖੰਡ ਪਿਆਨਾ ਕਰਕੇ ਗਏ ਨੇ, ਇਸ ਧਰਤੀ ਨੂੰ ਭਾਗ ਲਾ ਕੇ ਗਏ ਨੇ। ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਇਸ ਸਥਾਨ ਦੇ ਮੌਜੂਦਾ ਮੁਖੀ ਸੰਤ ਬਾਬਾ ਭੁਪਿੰਦਰ ਸਿੰਘ ਜੀ, ਇਸ ਨਗਰ ਦੀਆਂ ਗ੍ਰਾਮ ਪੰਚਾਇਤਾਂ, ਨੰਬਰਦਾਰ, ਸਾਰੀਆਂ ਯੂਨੀਅਨਾਂ, ਸਾਰੇ ਕਲੱਬ ਔਰ ਸਾਰਾ ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਨਾਲ, ਸੰਗਤਾਂ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਸਨ। ਆਪਣਾ ਦੁੱਖ ਸਾਂਝਾ ਕਰਕੇ ਗਏ ਨੇ ਤੇ ਸਦਾ ਹੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇਹਨਾਂ ਧਾਰਮਿਕ ਸਥਾਨਾਂ ਤੇ ਆਉਂਦੇ ਨੇ, ਨਮਸਕਾਰ ਕਰਦੇ ਨੇ। ਅੱਜ ਸਾਡੇ ਹਲਕੇ ਦੇ ਵਿੱਚ ਆ ਕੇ ਸ੍ਰੀਮਾਨ ਸੰਤ ਬਾਬਾ ਕਰਨੈਲ ਸਿੰਘ ਜੀ ਕੈਨੇਡੀਅਨ ਟੱਲੇਵਾਲ ਵਾਲਿਆਂ ਨੂੰ ਆਪਣਾ ਸਰਧਾ ਅਤੇ ਸਤਿਕਾਰ ਭੇਟ ਕਰਕੇ ਗਏ ਨੇ। ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਇੱਥੇ ਆਏ, ਸਾਡਾ ਸੰਗਤਾਂ ਦਾ ਸਾਰਿਆਂ ਦਾ ਮਾਣ ਵਧਾ ਕੇ ਗਏ ਔਰ ਸਾਰੀਆਂ ਸੰਗਤਾਂ ਨਾਲ ਦੁੱਖ ਸਾਂਝਾ ਕਰਕੇ ਗਏ। ਇਹਨਾਂ ਸ਼ਬਦਾਂ ਦੇ ਨਾਲ ਮੈਂ Janta Di Awaz ਸਾਰਾ ਚੈਨਲ ਦੇਖਣ ਵਾਲੇ ਸਰੋਤਿਆਂ ਨੂੰ ਵੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।